ਬੜਾ ਦਿਲ ਖਿੱਚਵਾਂ ਜਿਹਾ ਸਿਸਟਮ ਲੱਗਾ ਮੈਨੂੰ ਇਹਦਾ ਤੇ ਰੰਗ ਬਹੁਤ ਵਧੀਆ ਲੱਗਾ ਮੈਨੂੰ।
ਸ਼ੁਕਰ ਆ ਬਾਈ, ਸ਼ੁਕਰ ਆ ਜੀ।
ਅਰਜਨ ਨੋ ਵਰਗਾ ਰੰਗ ਕੀਤਾ ਹਨਾ ਜਿਹੜਾ ਨਵਾਂ ਮਾਡਲ ਆ ਰਿਹਾ ਵੀਰੇ।
ਅਰਜਨ ਨੋਵੋ ਆ ਜੀ, 2K paint ਆ ਜੀ, ਪੀਯੂ ਸਪਾਰਕਲ।
ਹਾਂਜੀ ਹਾਂਜੀ ਹਾਂ, ਬਾਕੀ ਪੇਂਟ ਦਾ ਯਾਰ ਆਹ ਦੇਖੋ ਤੁਸੀਂ,
ਹਾਂ
ਇਹਦੇ ਵਿੱਚ ਤੁਸੀਂ ਪੇਂਟ ਦੇ,
ਆਹ ਦੇਖੋ ਤੁਸੀਂ ਪੇਂਟ ਵੇਖੋ, ਮੇਰੀ ਵਿੱਚ ਫੋਟੋ ਆ ਰਹੀ ਹੈ ਨਾ ਜੀ, ਤੁਹਾਡੀ ਵੀ ਆ ਰਹੀ ਹੈ ਦੇਖੋ।
ਹਾਂ, ਬਿਲਕੁਲ ਦਿਖ ਰਿਹਾ ਜੀ। ਹਾਂ ਜੀ,
ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਆਪਾਂ ਦੇਖਦੇ ਹੁੰਦੇ ਵੀ ਗੱਡੀਆਂ 'ਚ ਸਪਾਰਕਲ ਹਨਾ, ਸਪਾਰਕਲ ਵਾਲਾ ਪੇਂਟ ਆ।
ਹਾਂਜੀ ਹੂੰ ਹੂੰ ਹੂੰ
ਦੇਖੋ, ਆ ਦੇਖੋ,
ਆਹ ਦੇਖੋ,
ਬਿਲਕੁਲ ਜੀ, ਆਹ ਦੇਖੋ, ਵਾਕਈ ਯਾਰ ਜਿਹੜੀ ਚੀਜ਼ ਹੈਗੀ
ਸਾਈਨ ਪੂਰੀ ਆ
ਪੇਂਟ ਤੋਂ ਬਾਅਦ ਸਪਾਰਕਲ ਵੱਜਦੇ ਨੇ ਵੀਰੇ ਇਹਦੇ ਤੇ,
ਹੈਗੀ ਆ ਬਾਈ।
ਪੇਂਟ ਤੋਂ ਬਾਅਦ।
ਹਨਾ।
ਅੱਛਾ ਜੀ,
ਅਗਲਾ ਕਹਿੰਦਾ ਅਸੀਂ ਵੀ 2K ਕਰਾਇਆ, ਪਰ ਇਹ ਕੰਪਨੀਆਂ ਦੇ 2K ਨੇ, ਫਰਕ ਰਹਿੰਦਾ ਵੀਰ ਜੀ ਇਹ ਗੱਲ।
ਫਰਕ ਰਹਿੰਦਾ।
ਪਾਉਂਦੀ ਆਡੀ ਨੂੰ ਮਾਤ ਹੈ? ਨਹੀਂ ਨਹੀਂ। ਲਓ ਜੀ, ਆਹ ਟਰਾਲੀ ਜਾਣੀ ਆ Malkeet Bai, ਜਿਹੜਾ Youtuber ਆ ਬਾਈ ਹੈ ਨਾ, ਉਹਦੇ ਕੋਲੇ ਮੱਲ ਵਾਲੇ। ਆ ਦੇ ਤੁਹਾਨੂੰ ਦਿਖਾ ਵੀ ਦਿੰਦੇ ਆ ਇੱਥੇ। ਲਓ, ਇਹ ਤਾਂ ਤੁਹਾਨੂੰ ਫਰਿੱਜ ਦਿਖਾਉਣੇ ਆ। ਤੂੰ ਐਂ ਦੱਸ ਵੀ Luxury ਗੱਡੀ ਨੇ ਮਾਤ ਪਾਉਂਦੀ ਆ? ਪਾਉਂਦੀ ਆ ਵੀ, ਪਾਉਂਦੀ ਆ। ਫਰਿੱਜ ਦੇਖ ਲਾ, ਆ ਵਾਟਰ ਟੈਂਕ ਆ ਗਿਆ। ਠੀਕ ਆ। ਤੇ ਆ ਮਲਕੀਤ। ਹੁਣ ਆਪਾਂ ਆ ਗਏ ਟਰਾਲੀ ਦੇ ਦੂਜੀ ਸਾਈਡ। ਲਓ, ਆ ਬਾਈ ਆ ਮਲਕੀਤ। ਤੇ ਲਓ, ਕਰੋ ਚੈੱਕ ਟਰਾਲੀ।
ਟਰਾਲੀ ਦੀ ਗੱਲ ਕਰਦੇ ਸੀ ਨਾ, ਆਹ ਦੇਖੋ ਜੀ ਟਰਾਲੀ, MG2 ਮਹਲਾ ਲਿਖਿਆ ਅੱਗੇ ਬਾਈ ਨੇ, ਹੌਲਦਾਰ ਉਜਾਗਰ ਸਿੰਘ ਇਹ ਨਾਮ ਮੈਂਸ਼ਨ ਕੀਤਾ। ਤੇ ਬਾਈ ਟਰਾਲੀ ਬਹੁਤ ਘੈਂਟ ਹੈ। ਬਾਕੀ ਗਰੁੱਪ ਦਾ ਨਾਮ ਹੈਗਾ ਜੀ ਮੁੰਡੇ ਗਰੁੱਪ। ਤੇ ਬਾਈ ਨਾਲ ਗੱਲ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਹੈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ,
ਠੀਕ ਹੋ? ਟਰਾਲੀ ਤੁਹਾਡੀ ਵੀਰੇ ਬੜਾ ਦਿਲ ਖਿੱਚਵਾਂ ਜਿਹਾ ਸਿਸਟਮ ਲੱਗਾ ਮੈਨੂੰ ਇਹਦਾ ਤੇ ਰੰਗ ਬਹੁਤ ਵਧੀਆ ਲੱਗਾ ਮੈਨੂੰ।
ਸ਼ੁਕਰ ਆ ਬਾਈ, ਸ਼ੁਕਰ ਆ ਜੀ।
ਅਰਜਨ ਨੋ ਵਰਗਾ ਰੰਗ ਕੀਤਾ ਹਨਾ ਜਿਹੜਾ ਨਵਾਂ ਮਾਡਲ ਆ ਰਿਹਾ ਵੀਰੇ, ਹਨਾ ਜੀ।
ਅਰਜਨ ਨੋਵੋ ਆ ਜਿਹੜਾ
ਤੇ ਦੱਸੋ ਵੀਰ ਜੀ ਇਹਦੀ ਕੀ ਸਪੈਸੀਫਿਕੇਸ਼ਨ ਆ, ਕਿੰਨਾ ਵਜਨ ਆ ਇਹਦਾ, ਕਿੰਨਾ ਲੋਹਾ ਲੱਗਾ?
ਵੀਰ ਜੀ, ਇਹ ਨਾ ਇਹ ਸਾਰਾ ਜਿਹੜਾ ਮਟੀਰੀਅਲ ਆ, ਜਿਹੜਾ ਸ਼ੀਟ ਮਟੀਰੀਅਲ ਆ, ਇਹ ਟਾਟਾ ਦਾ ਲੱਗਦਾ ਜੀ।
ਹਾਂਜੀ ਹੂੰ ਹੂੰ
ਜਿਹੜਾ ਐਂਗਲ ਚੈਨਲ ਆ, ਉਹ ਸੇਲ ਦਾ ਲੱਗਦਾ ਵੀਰ ਜੀ। ਠੀਕ ਹੈ ਜੀ।
ਠੀਕ ਹੈ ਜੀ,
ਓਰੀਜਨਲ ਰੇਲ ਦਾ ਹਿੱਸਾ ਹੈ ਜੀ।
ਰੇਲ ਦਾ ਹਿੱਸਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਟੀਲੀ ਹੱਬਾਂ ਨੇ ਜੀ 10 ਨਟੀਆਂ, ਨਵੇਂ 22 24 ਦੇ ਬੈਰਿੰਗ ਹੈ, ਨਵਾਂ ਗਰੀਸ ਹੈ ਜੀ।
ਅੱਛਾ ਜੀ,
ਦੂਈ ਗੱਲ ਇਹ ਆ ਵੀ ਆ ਜਿਹੜੀ ਲੇਜ਼ਰ ਕਟਿੰਗ ਆ, 6 mm ਦਾ ਬਿੱਡ ਲਾਉਂਦੇ ਆ ਜੀ ਲੇਜ਼ਰ ਕਟਿੰਗ ਦੇ ਵਿੱਚ ਜੀ।
ਅੱਛਾ ਜੀ,
STL ਦੇ ਕਾਬਲੇ ਨੇ ਜੀ। ਠੀਕ ਹੈ ਜੀ।
ਕੀ ਬਾਤ ਹੈ। ਹਾਂਜੀ ਹਾਂਜੀ ਹਾਂ, ਬਾਕੀ ਪੇਂਟ ਦਾ ਯਾਰ ਆਹ ਦੇਖੋ ਤੁਸੀਂ,
2K paint ਆ ਜੀ, ਪੀਯੂ ਸਪਾਰਕਲ।
ਇਹਦੇ ਵਿੱਚ ਤੁਸੀਂ ਪੇਂਟ ਦੇ,
ਆਹ ਦੇਖੋ ਤੁਸੀਂ ਪੇਂਟ ਵੇਖੋ, ਮੇਰੀ ਵਿੱਚ ਫੋਟੋ ਆ ਰਹੀ ਹੈ ਨਾ ਜੀ, ਤੁਹਾਡੀ ਵੀ ਆ ਰਹੀ ਹੈ ਦੇਖੋ।
ਹਾਂ, ਬਿਲਕੁਲ ਦਿਖ ਰਿਹਾ ਜੀ। ਹਾਂ ਜੀ,
ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਆਪਾਂ ਦੇਖਦੇ ਹੁੰਦੇ ਵੀ ਗੱਡੀਆਂ 'ਚ ਸਪਾਰਕਲ ਹਨਾ, ਸਪਾਰਕਲ ਵਾਲਾ ਪੇਂਟ ਆ।
ਹਾਂਜੀ ਹੂੰ ਹੂੰ ਹੂੰ
ਦੇਖੋ, ਆ ਦੇਖੋ,
ਆਹ ਦੇਖੋ,
ਬਿਲਕੁਲ ਜੀ, ਆਹ ਦੇਖੋ, ਵਾਕਈ ਯਾਰ ਜਿਹੜੀ ਚੀਜ਼ ਹੈਗੀ
ਸਾਈਨ ਪੂਰੀ ਆ
ਪੇਂਟ ਤੋਂ ਬਾਅਦ ਸਪਾਰਕਲ ਵੱਜਦੇ ਨੇ ਵੀਰੇ ਇਹਦੇ ਤੇ,
ਹੈਗੀ ਆ ਬਾਈ।
ਪੇਂਟ ਤੋਂ ਬਾਅਦ।
ਹਨਾ।
ਅੱਛਾ ਜੀ,
ਅਗਲਾ ਕਹਿੰਦਾ ਅਸੀਂ ਵੀ 2K ਕਰਾਇਆ, ਪਰ ਇਹ ਕੰਪਨੀਆਂ ਦੇ 2K ਨੇ, ਫਰਕ ਰਹਿੰਦਾ ਵੀਰ ਜੀ ਇਹ ਗੱਲ ਦਾ, ਹਨਾ ਜੀ।
ਫਰਕ ਰਹਿੰਦਾ। ਕਿੰਨੇ ਬਾਈ ਕਿੰਨੇ ਆ ਜੀ?
ਇਹ ਵੀਰੇ 7.25 ਤੇ 20 ਦੀ ਆ।
ਤੇ ਆ ਲਾਈਟਾਂ
ਸਭ ਹਾਂ ਵੀਰ ਜੀ, ਇਹ ਲਾਈਟਾਂ ਇਨਕਲੂਡਡ ਨੇ ਹਨਾ, ਉੱਪਰ ਬੈੱਡ ਤੇ ਵੀ ਲੱਗੀਆਂ ਹੋਈਆਂ ਨੇ ਹਨਾ ਜੀ।
ਇਹ ਤਾਂ ਯਾਰ ਪ੍ਰੋਟੈਕਸ਼ਨ ਬਹੁਤ ਜ਼ਰੂਰੀ।
ਹਾਂ ਹਾਂ ਬਿਲਕੁਲ ਜੀ, ਬੈਕ ਤੇ ਆਹ ਦੇਖੋ, ਆਹ ਲੇਜ਼ਰ ਕਟਿੰਗ ਆ ਦੇਖੋ ਵੀਰੇ, ਓਲਡ ਪੰਜਾਬ ਦੀ ਹਨਾ।
ਬੈਕ ਤੇ ਵੀ ਹੈਗਾ ਕੁਝ ਬੈਕ ਤੇ? ਲਓ ਜੀ, ਊੜਾ ਐੜਾ ਈੜੀ ਪੰਜਾਬ ਤੇ ਨਾਲ ਕਣਕ ਦੇ ਛਿੱਟੇ ਵਾਏ ਨੇ ਬਾਈਆਂ ਨੇ ਤੇ ਜਾਲੀ ਵੀ ਪੂਰੀ ਦਮਦਾਰ ਲਾਈ ਹੈ ਜੀ।
ਹਾਂ ਹਾਂ ਜੀ, ਹਾਂ ਇਹ ਵੀ ਆ ਪੂਰੀ ਪੂਰੀ ਇਹ ਫਰੇਮ ਦੇ ਵਿੱਚ ਲੱਗਦੀ ਆ ਵੀਰੇ ਜਾਲੀ।
ਹਾਂ ਜੀ।
ਇਹਦੇ ਨਾਲ ਦੋ ਫਾਇਦੇ ਨੇ ਵੀ ਜਾਲੀ ਤਾਰ ਕੇ ਤੁਸੀਂ ਬੈੱਡ ਵਰਤ ਸਕਦੇ ਹੋ।
ਅੱਛਾ ਬਈ, ਇੱਕ ਚੀਜ਼ ਮੈਂ ਪੁੱਛਣੀ ਸੀ, ਇਹ ਕਿਸੇ ਨੇ ਤਿਆਰ ਕਰਾਈ ਅੱਗੇ ਹੌਲਦਾਰ ਉਜਾਗਰ ਸਿੰਘ ਲਿਖਾਇਆ?
ਹਾਂਜੀ ਹਾਂਜੀ ਹਾਂਜੀ, ਇਹ ਵੀਰ ਮਹਾਲਾਂ ਤੋਂ ਨੇ ਬਾਈ ਮਲਕੀਤ ਦੀ ਟਰਾਲੀ ਆ ਇਹ।
ਅੱਛਾ, ਕਿਸੇ ਨੇ ਤਿਆਰ ਕਰਾਈ ਹੈ। ਅੱਛਾ, ਓਕੇ ਓਕੇ ਓਕੇ।
ਇਸ ਬਾਈ ਦੀ ਟਰਾਲੀ ਆ।
ਅੱਛਾ, ਲਓ ਜੀ, ਆਹ ਬਾਈ ਦੀ ਟਰਾਲੀ ਹੈ।
ਜਾਣੀ ਐ ਆ ਵੀਰੇ ਵੀ ਜਿਹੜਾ ਕੁਝ ਕਸਟਮਰ ਕਹਿੰਦਾ ਅਸੀਂ ਪ੍ਰੋਵਾਈਡ ਕਰਕੇ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਮਤਲਬ ਕਸਟਮਾਈਜ਼ ਕਰਾ ਸਕਦੇ ਆ ਆਪਣੇ ਹਿਸਾਬ ਨਾਲ ਆਪਾਂ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਈ ਕਹਿੰਦੇ ਵੀ ਕਸਟਮਾਈਜ਼ ਕਰਾ ਸਕਦੇ ਆ। ਮੈਨੂੰ ਯਾਰ ਬਾਈ ਟਰਾਲੀ ਬਾਹਲੀ ਘੈਂਟ ਲੱਗੀ ਹੈ। ਕੀ ਦੱਸੀ ਸੀ ਕਿੰਨੇ ਬਾਈ ਕਿੰਨੇ ਇਹ ਤੁਸੀਂ?
ਇਹ 7.25 ਤੇ 20 ਫੁੱਟ ਜੀ।
7.25 20 ਫੁੱਟ। ਤੇ ਦੂਜੇ ਪਾਸੇ ਆ ਜਾਓ ਮਾੜਾ ਜਿਹਾ ਇੱਧਰ ਵੀ ਜੀ।
ਹਾਂ ਆਹ ਦੇਖੋ ਵੀਰ ਜੀ, ਭਰੀ ਹੋਈ ਟਰਾਲੀ ਆ, ਇਹਦੇ ਦੋਨੇ ਸਾਈਡ ਆਹ ਹੁੱਕਾਂ ਆ ਗਈਆਂ, ਪਿੱਛੇ ਹੁੱਕ ਆ ਗਈ।
ਹਾਂਜੀ, ਹਾਂ,
ਕੋਈ ਜਾਣੀ ਕਿੱਲਤ ਵਾਲੀ ਗੱਲ ਨਹੀਂ ਹੈ ਵੀ ਕਿਸੇ ਕਿਸਮ ਦੀ ਵੀ ਕਿਸੇ ਨੂੰ ਕਿੱਲਤ ਆਊਗੀ। ਕੱਲ ਕਲਾਉ ਨੂੰ ਭਰੀ ਹੋਈ ਟਰਾਲੀ ਨੂੰ ਦਿੱਕਤ ਆਉਂਦੀ ਆ ਤਾਂ ਉਹਦੇ ਵਾਸਤੇ ਨੇ ਇਹ ਚੀਜ਼ਾਂ ਹਨਾ ਵੀਰੇ।
ਰੀਝਾਂ ਲਾਤੀਆਂ ਸਾਰੀਆਂ ਗਏ। ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਆਪਾਂ ਉੱਧਰ ਦਿਖਾ ਰਹੇ ਸੀਗੇ ਲਾਈਟ ਮਾਰ ਕੇ ਪੇਂਟ, ਆਹ ਦੇਖੋ ਉਹਦੀ ਰੋਸ਼ਨੀ ਪੈ ਰਹੀ ਹੈ ਆਪਣੇ
ਹਾਂ ਜੀ, ਹਾਂ,
ਹਾਂ
ਚ ਪੈ ਰਹੇ ਆ, ਸ਼ਾਈਨ ਦੇਖੋ।
ਸੂਰਜ ਆ ਰਿਹਾ ਸਿੱਧਾ ਇੱਧਰੋਂ। ਹਾਂਜੀ, ਲਓ ਜੀ,
ਆਹ ਦੇਖੋ ਵੀਰ ਜੀ, ਟਾਟਾ ISI mark ਆ, ਕੋਈ ਐ ਕੱਚੀ ਬਿੱਲੀ ਦਾ ਗੱਲ ਹੈ ਹੀ ਨਹੀਂ ਵੀਰੇ।
ਟਾਟਾ ਦੇ ਪਾਈਪ ਲੱਗੇ ਨੇ ਜੀ, ਹਨਾ?
ਹਾਂ ਸਾਰਾ ਸ਼ੀਟ ਕਟਿੰਗ ਆ ਵੀਰੇ ਆ ਜਿੰਨਾ ਵੀ।
ਠੀਕ ਹੈ ਬਾਈ। ਬਾਕੀ ਯਾਰ ਦੂਰੋਂ ਤੁਹਾਡੀ ਟਰਾਲੀ ਨਾ ਜਿਹੜੀ ਹੈ ਲਸ਼ਕੋਰਾ ਮਾਰ ਰਹੀ ਸੀ, ਇੱਕ ਤਾਂ ਰੰਗ ਬੜਾ ਤੁਸੀਂ ਹਰਮਨ ਪਿਆਰਾ ਕਰਾਇਆ।
ਆਹ ਦੇਖੋ ਆਹ ਚੀਜ਼ਾਂ ਨੇ ਹਨਾ।
ਲਓ ਜੀ, ਲਓ ਜੀ, ਚੈੱਕ ਕਰੋ ਤੁਸੀਂ, ਇਹ ਉੱਪਰ ਚੜ ਕੇ ਸਮਾਨ ਲੱਦਣਾ ਲਾਉਣਾ ਹਨਾ, ਕਿੰਨਾ ਸੁਖਾਲਾ ਹੋ ਗਿਆ।
ਉਸ ਤੋਂ ਬਾਅਦ ਆਹ ਆ ਗਈ ਵੀਰੇ, ਆਹ ਦੇਖੋ,
ਪੈਣਾ ਵੀ ਹੈ ਜੀ, ਆਪਾਂ
ਹਾਂ, ਪੈ ਵੀ ਸਕਦੇ ਆ, ਕਿਤੇ ਗੰਨਾ ਗੁੰਨਾ ਲੈ ਕੇ ਜਾਵੇ ਤੇ।
ਆਹ ਦੇਖੋ ਵੀਰੇ, ਆਹ ਨਵਾਂ, ਆਹ ਦੇਖੋ ਜੀ ਨਵਾਂ ਲੌਕ ਆ ਵੀਰੇ। ਬਾਈ ਚਾਂਸ ਤੁਸੀਂ ਭੁੱਲ ਗਏ ਇਹਨੂੰ ਲਾਉਣਾ, ਜੇ ਟਰੈਕਟਰ ਭਜਾ ਲਿਆ ਇਹਨੇ ਆਪ ਲੌਕ ਹੋ ਹਾਂ।
ਹਾਂਜੀ ਹਾਂਜੀ, ਆਟੋਮੈਟਿਕ ਲੌਕ ਹੋ ਜਾਣਾ।
ਆਪਾਂ ਨੂੰ ਪਿੰਨ ਪਾਉਣ ਦੀ ਵੀ ਨਹੀਂ ਲੋੜ।
ਸਹੀ ਗੱਲ। ਅੱਛਾ, ਕਲਰ ਤੁਸੀਂ ਇਹੀ ਰੱਖਦੇ ਹੋ ਕਿ ਆਪਣੇ ਕਸਟਮ ਜਿਵੇਂ ਕਸਟਮਾਈਜ਼ ਕਰਾਉਣਾ ਹੋਵੇ ਅਗਲੇ ਨੇ?
ਨਾ ਨਾ, ਉਹ ਵੀ ਕਸਟਮਰ ਦੀ ਚੁਆਇਸ ਆ। ਹਾਂਜੀ ਹਾਂ, ਟਰੈਕਟਰ ਦੇ ਹਿਸਾਬ ਨਾਲ ਜੀ।
ਲਓ ਜੀ, ਆਹ ਲਓ ਜੀ, ਆਹ ਪੌੜੀ ਆ ਗਈ ਉੱਪਰ ਜਾਣ ਲਈ।
ਹਾਂ ਜੀ ਹਾਂ, ਡਬਲ ਆਹ ਬੈੱਡ ਨਾਲ ਖੁੱਲ ਜਾਂਦੀ ਆ, ਆਹ ਫਿਕਸ ਆ ਜੀ।
ਅੱਛਾ ਜੀ, ਕੀ ਬਾਤ।
ਉਸ ਤੋਂ ਬਾਅਦ ਅੱਗੇ ਆ ਗਈ ਜੀ ਪੌੜੀ। ਸਭ ਤੋਂ ਬੜੀ ਗੱਲ ਆ ਗਈ ਜੀ, ਇਹ ਜਿਹੜੀ ਹੁੱਕ ਆ 53 ਇੰਚੀ ਗਾਟਾ ਹਾਲੈਂਡ ਵਾਸਤੇ, ਇਹ ਵੀ ਟਰੈਕਟਰ ਦੇ ਅਕੋਰਡਿੰਗ ਬਣ ਸਕਦਾ, 49, 48, 42, 41 ਕੁਝ ਵੀ ਲਵਾ ਸਕਦਾ।
ਲਓ ਜੀ, ਅੱਛਾ,
ਦੂਜੀ ਗੱਲ ਇਹ ਆ ਵੀ ਆ ਸਭ ਤੋਂ ਭਾਰੀ ਹੁੱਕ ਆ ਜੀ, ਇਹ 16 ਇੰਚੀ ਦੀ ਹੁੱਕ ਆ, ਜਿਹਦੇ ਵਿੱਚ ਆ ਬੁਸ਼ ਲੱਗਿਆ ਹੋਇਆ ਹੁੰਦਾ 307 ਗ੍ਰੇਡ ਦਾ।
ਅੱਛਾ ਜੀ, ਓਕੇ ਜੀ,
ਇਹ ਜਾਣੀ ਇਹਦਾ ਕੋਈ ਸਾਈਜ਼ ਡਾਊਨ ਹੋਣੇ ਵਾਲੀ ਤਾਂ ਦਿੱਕਤ ਹੈ ਹੀ ਨਹੀਂ ਕਿਸੇ ਕਿਸਮ ਦੀ।
ਠੀਕ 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 ਹੈ ਜੀ।
ਵੀ ਅਸੀਂ ਫੁੱਲ ਕੋਸ਼ਿਸ਼ ਕਰਦੇ ਹਾਂ, 1984 ਤੋਂ ਲੱਗੇ ਹੋਏ ਆ ਜੀ ਵੀਰੇ ਅਸੀਂ ਮਿਹਨਤ ਕਰਨ ਹਨਾ।
ਓ ਠੀਕ ਹੈ ਜੀ।
ਚਲੋ ਪ੍ਰਮਾਤਮਾ ਕਦੇ ਨਾ ਕਦੇ ਦਾ ਰੰਗ ਲੈ ਕੇ ਆਉਂਦਾ ਹਨਾ।
ਨਹੀਂ ਨਹੀਂ ਨਹੀਂ, ਰੰਗ ਲੈ ਆਂਦਾ ਕਿ ਪ੍ਰਮਾਤਮਾ ਨੇ, ਬੜੀ ਸੋਹਣੀ ਲੱਗੀ ਤੁਹਾਡੀ।
ਹਾਂ ਵੀਰੇ, ਸਾਡੀ ਫੁੱਲ ਕੋਸ਼ਿਸ਼ ਹੁੰਦੀ ਆ।
ਇੱਕ ਆਪਾਂ ਨੇ ਇੱਕ ਆਪਣੀ ਛੋਟੀ ਟਰਾਲੀ ਵੀ ਹੈ ਗਿੱਲਰ।
ਤੇ ਮਿੱਤਰੋ ਟਰਾਲੀ ਦੇਖੋ ਪਹਿਲਾਂ ਤਾਂ। ਲੈ ਵੀ ਮਿੱਤਰੋ ਦੁਬਾਰਾ ਗੇੜਾ ਲਾਉਣਾ ਪਿਆ। ਟਰਾਲੀ ਨੇ ਸਾਨੂੰ ਆਕਰਸ਼ਿਤ ਕਰਿਆ, ਦੇਖਣਾ ਇਹ ਆ। ਹੁਣ ਸਾਡੇ ਏਰੀਏ ਦੇ ਹਿਸਾਬ ਦੇ ਨਾਲ ਟਰਾਲਾ, ਤੁਹਾਡੇ ਹਿਸਾਬ ਤੇ ਟਰਾਲੀ। ਠੀਕ ਹੈ ਯਾਰ। 655 ਵਾਲਾ ਕਰਿਆ ਉਹਨੂੰ ਰੰਗ ਨਾ, ਮਹਿੰਦਰਾ ਵਾਲਾ।
ਇਹ ਕਿਹੜਾ ਡਬਲ ਜੀ ਦਾ ਸਾਰਾ ਰੰਗ ਨਾਲ ਰੰਗ ਆ, ਸਟਿੱਕਰ ਨਾਲ ਸਟਿੱਕਰ ਨੇ, ਜਿਹੜੀ ਚੀਜ਼ ਕਹੀ ਜਾਏਗੀ ਉਹੀ ਥੋੜਾ ਤੁਹਾਨੂੰ ਫਿਰ ਰੇਟ ਵੱਧ ਲਾਵਾਂਗੇ ਵੀ ਭਾਈ ਆਹ ਤੁਸੀਂ ਬਦਲਾ ਤਾ।
ਇਹਨਾਂ ਨੇ ਜਮਾਂ ਹੀ ਨਹੀਂ ਕਮੀ ਛੱਡੀ ਕੋਈ ਦਾਣੇ ਦੂਣੇ ਡੋਲਣ ਵਾਲੀ ਦਾ ਬਈ, ਸਿਰਾ ਹੀ ਲਾਤਾ। ਕਿੱਧਰ ਲੰਘ ਮੇਰੇ ਨਾਲ ਦੇ ਸਾਥ ਛੱਡ ਕੇ ਮਿੱਤਰੋ। ਮੰਜਾ ਮੁੰਜਾ ਓਕੇ ਰਿਪੋਰਟਾਂ ਜਮਾਂ। ਮੇਲਾ ਤਕਰੀਬਨ ਫੁੱਲ ਭਰਿਆ ਪਿਆ। ਹੁੱਕ ਕੱਕ ਦੇਖੋ ਯਾਰ ਤੁਸੀਂ, ਇਹ ਵੇਖ ਲਓ ਤੁਸੀਂ ਬਈ ਹੁਣ ਨਵੀਂ ਟਰਾਲੀ ਬਣਾਈ ਇਹਨਾਂ ਨੇ ਵੀ, ਬਿਨਾਂ ਜੈਕ ਤੋਂ ਬਣਾਈ ਆ ਨਾ, ਕੰਮ ਹੀ ਗੰਨੇ ਗੁੰਨੇ ਦਾ ਇਹਨਾਂ ਦਾ। ਚੰਗੀ ਬਣੀ ਆ ਟਰਾਲੀ ਦਾ ਲੱਗਦੀ। ਕਿਆ ਬਾਤ ਆ ਯਾਰ। ਇਹ Malkeet Bai ਦੀ YouTube ਵਾਲੇ ਦੀ ਨਾ। ਪਿੰਦਰ ਆਪਣਾ ਪੱਕਾ ਫੈਨ ਆ ਜੀ ਦਾ, ਉਹ ਬਾਈ ਦੀ ਟਰਾਲੀ ਹੈ Malkeet Bai ਦੀ, ਬਹੁਤ ਕੰਮ ਕਰਦੇ ਗਏ ਨੇ। ਕਾਰ ਚੈੱਕ ਫਿਰ ਦੇਈਏ ਸਹੀ, ਹੱਥ ਨਾ ਪੱਲੇ ਬਾਜ਼ਾਰ ਖੜੀ।